ਇੱਕ ਰਾਣੀ ਹੈ, ਆਪਣੇ ਬੱਚੇ ਨੂੰ ਖਿਡਾਉਂਦੀ ਹੈ, ਬੜਾ ਹੀ ਸੋਹਣਾ ਬੱਚਾ ਹੈ। ਉਹ ਕਹਿੰਦੀ ਇਹਦੇ ਵਰਗਾ ਕੋਈ ਸੋਹਣਾ ਹੈ ਹੀ ਨਹੀਂ। ਉਹ ਜਿਹਨੂੰ ਵੀ ਪੁੱਛਦੀ ਹੈ ਮੇਰਾ ਪੁੱਤ ਸੋਹਣਾ ਹੈ, ਸਾਰੇ ਕਹਿੰਦੇ ਹਾਂ ਬਈ ਤੇਰਾ ਪੁੱਤ ਬੜਾ ਸੋਹਣਾ ਹੈ। ਕਹਿੰਦੀ ਇਹੋ ਜਿਹਾ ਸੋਹਣਾ ਕੋਈ ਹੈ ਹੀ ਨਹੀਂ, ਕਿਉਂਕਿ ਉਹਦੀ ਮਮਤਾ ਬੋਲਦੀ ਹੈ। ਹਰ ਕਿਸੇ ਦੀ ਮਾਂ ਉਹ ਆਪਣੇ ਬੱਚੇ ਨੂੰ ਇਹੀ ਕਹਿੰਦੀ ਹੈ, ਹਰ ਕੋਈ ਮਾਂ ਆਪਣੇ ਬੱਚੇ ਨੂੰ ਕਹਿੰਦੀ ਹੈ ਮੇਰਾ ਬੱਚਾ ਮੇਰਾ ਹੀ ਹੈ, ਇਹਦੇ ਵਰਗਾ ਸੋਹਣਾ ਕੋਈ ਹੈ ਹੀ ਨਹੀਂ। ਜਿਹਨੂੰ ਵੀ ਪੁੱਛਿਆ ਕਹਿੰਦੀ ਬੜਾ ਸੋਹਣਾ ਹੈ, ਹਰ ਕੋਈ ਜਵਾਬ ਦਿੰਦਾ ਬੜਾ ਸੋਹਣਾ ਹੈ। ਕਹਿੰਦੀ ਇਹਦੇ ਤੋਂ ਸੋਹਣਾ ਜੇ ਕੋਈ ਹੈ ਤਾਂ ਲੱਭ ਕੇ ਲਿਆਓ, ਵੇਖ ਕੇ ਆਓ, ਮੈਂ ਉਸ ਨੂੰ ਇਨਾਮ ਦੇਵਾਂਗੀ, ਮੈਂ ਉਸ ਨੂੰ ਧਨ ਦੌਲਤ ਨਾਲ ਮਾਲੋ ਮਾਲ ਕਰ ਦੇਵਾਂਗੀ, ਇਹਦੇ ਤੋਂ ਸੋਹਣਾ ਵੀ ਜੇ ਕੋਈ ਹੈਗਾ ਤੇ ਉਹ ਲੈ ਕੇ ਆਵੇ। ਜਾਓ ਸਾਰੇ ਜਿੰਨੇ ਤੁਸੀਂ ਇੱਥੇ ਕੰਮ ਕਰ ਰਹੇ ਹੋ, ਜਾ ਕੇ ਦੇਖ ਕੇ ਆਓ। ਕਹਿੰਦੇ ਇੱਕ ਗੋਲੀ ਸੀ, ਉਹਦਾ ਵੀ ਛੋਟਾ ਜਿਹਾ ਬੱਚਾ ਸੀ, ਨੌਕਰਾਣੀ। ਉਹ ਆਪਣਾ ਬੱਚਾ ਨਾ ਕੁੱਛੜ ਚੁੱਕੀ ਲਿਆਵੇ, ਮੋਢਿਆਂ ਦੇ ਨਾਲ ਲਾਇਆ ਤੇ ਆ ਕੇ ਕਹਿੰਦੀ ਇਹ ਬੱਚਾ ਬੜਾ ਸੋਹਣਾ ਏ। ਉਹ ਰਾਣੀ ਵੇਖ ਕੇ ਹੈਰਾਨ, ਇਹਦੇ ਕੱਪੜੇ ਵੀ ਚੰਗੇ ਨਹੀਂ, ਸ਼ਕਲ ਸੂਰਤ ਤੋਂ ਵੀ ਥੋੜਾ ਜਿਹਾ ਕੋਝਾ ਆ, ਤੇ ਇਹ ਕਹਿੰਦੀ ਇਹ ਸੋਹਣਾ ਏ। ਹੁਣ ਗੋਲੀ ਤੇ ਆਪਣੇ ਬੱਚੇ ਦੀ ਤਾਰੀਫ ਕਰ ਰਹੀ ਹੈ ਕਿ ਇਹਦੇ ਤੋਂ ਸੋਹਣਾ ਕੋਈ ਨਹੀਂ ਹੈ ਮਹਾਰਾਣੀ, ਇਹ ਕਿੱਡਾ ਸੋਹਣਾ ਹੈ। ਤੇ ਉਹ ਅੱਗਿਓਂ ਕਹਿੰਦੀ ਹੈ ਇਹਦਾ ਤੇ ਰੰਗ ਵੀ ਕੋਝਾ ਹੈ, ਮੇਰੇ ਪੁੱਤ ਦਾ ਵੇਖ ਰੰਗ ਕਿੱਡਾ ਸੋਹਣਾ ਹੈ, ਨਿਖਰਿਆ ਫਿਰਦਾ ਹੈ, ਇਹਦੇ ਤੇ ਕੱਪੜੇ ਵੀ ਚੰਗੇ ਨਹੀਂ ਹੈ, ਮੇਰੇ ਪੁੱਤ ਦੇ ਕੱਪੜੇ ਵੇਖ ਕਿੱਡੇ ਸੋਹਣੇ ਨੇ। ਤੂੰ ਆਪਣੇ ਪੁੱਤ ਨੂੰ ਵਿਖਾਉਂਦੀ ਏ, ਇਹ ਕੌਣ ਹੈ? ਮੇਰਾ ਪੁੱਤ ਤੇ ਐਡਾ ਸੋਹਣਾ, ਇਹ ਤੂੰ ਕਿਹਨੂੰ ਵਿਖਾ ਰਹੀ ਏ, ਕਿਹਦਾ ਹੈ? ਤੇ ਉਹ ਗੋਲੀ ਕਹਿੰਦੀ ਇਹ ਮੇਰਾ ਪੁੱਤ ਹੈ, ਇਹ ਮੇਰਾ ਬੱਚਾ ਹੈ। ਜਿਸ ਤਰ੍ਹਾਂ ਰਾਣੀ ਤੈਨੂੰ ਤੇਰਾ ਬੱਚਾ ਪਿਆਰਾ ਲੱਗਦਾ ਏ, ਤੇਰੀ ਮਮਤਾ ਬੋਲਦੀ ਹੈ ਨਾ ਕਿ ਇਹਦੇ ਤੋਂ ਸੋਹਣਾ ਕੋਈ ਨਹੀਂ ਹੈ, ਇਸੇ ਤਰੀਕੇ ਨਾਲ ਮੇਰੀ ਮਮਤਾ ਬੋਲਦੀ ਹੈ ਕਿ ਮੇਰੇ ਬੱਚੇ ਤੋਂ ਸੋਹਣਾ ਕੋਈ ਬੱਚਾ ਹੈ ਹੀ ਨਹੀਂ। ਤੈਨੂੰ ਦਿਸਦਾ ਇਹਦਾ ਰੰਗ ਕਾਲਾ ਕੋਝਾ ਏ, ਮੈਨੂੰ ਪੁੱਛ ਕੇ ਵੇਖ ਇਹ ਸੁਰਖਰੂ ਹੈ, ਇਹਦੇ ਤੇ ਨੂਰ ਹੈ। ਤੈਨੂੰ ਲੱਗਦਾ ਇਹਦੇ ਕੱਪੜੇ ਗੰਦੇ ਨੇ, ਮੈਨੂੰ ਪੁੱਛ ਇਹਦੇ ਕੱਪੜੇ ਉੱਜਲ ਨੇ, ਇਹਦੇ ਕੱਪੜੇ ਕਿੱਡੇ ਸੋਹਣੇ ਨੇ। ਇਹ ਹਰ ਕਿਸੇ ਨੂੰ ਮਮਤਾ ਏ, ਇਹ ਮਮਤਾ ਬੋਲਦੀ ਏ।